ਉਸ ਢੇਰ ਦੇ ਵਿੱਚ ਅਸੀਂ ਇਸ ਖੱਡੇ ਦੇ ਵਿੱਚ ਇਸੇ ਤਰੀਕੇ ਦੇ ਨਾਲ ਬੰਦ Mahan Kosh ਦੀਆਂ ਪੋਥੀਆਂ ਨੂੰ ਸੁੱਟਿਆ ਗਿਆ। ਮੈਂ ਉਹਨਾਂ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਹ ਇਕੋ ਫ੍ਰੈਂਡਲੀ ਆ? ਕਿਸੇ ਵਾਸਤੇ ਪੁਸਤਕ ਹੋ ਸਕਦੀ ਆ, ਕਿਸੇ ਵਾਸਤੇ ਪੰਜਾਬੀ ਦੀ ਕਿਤਾਬ ਹੋ ਸਕਦੀ ਆ ਇਹ, ਪਰ ਸਾਡੇ ਵਾਸਤੇ ਧਾਰਮਿਕ ਪੋਥੀ ਆ।
ਖਬਰ ਇਸ ਸਮੇਂ ਤੁਹਾਡੇ ਨਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਸਾਂਝੀ ਕਰ ਰਿਹਾ। ਦੱਸ ਦਈਏ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਹਜ਼ਾਰਾਂ Mahan Kosh ਨੂੰ ਜ਼ਮੀਨ ਵਿੱਚ ਦਫਨਾਉਣ ਅਤੇ ਪਾਣੀ ਵਿੱਚ ਸੁੱਟਣ ਦੇ ਖਿਲਾਫ ਵਿਦਿਆਰਥੀਆਂ ਦਾ ਗੁੱਸਾ ਝਲਕਿਆ। ਵੱਡਾ ਹੰਗਾਮਾ, ਰੋਸ ਪ੍ਰਦਰਸ਼ਨ ਵਿਦਿਆਰਥੀਆਂ ਦੇ ਵੱਲੋਂ ਕੀਤਾ ਗਿਆ ਹੈ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਯੂਨੀਵਰਸਿਟੀ ਨੇ ਇਹਨਾਂ ਨੂੰ ਦਫਨਾ ਕੇ ਬੇਅਦਬੀ ਕੀਤੀ ਹੈ। ਵਿਦਿਆਰਥੀਆਂ ਅਨੁਸਾਰ Mahan Kosh ਵਿੱਚ ਗੁਰਬਾਣੀ ਤੇ ਸਿੱਖ ਧਰਮ ਨਾਲ ਸੰਬੰਧਿਤ ਸਮੱਗਰੀ ਹੈ, ਜਿਸ ਨੂੰ ਇਸ ਤਰੀਕੇ ਦੇ ਨਾਲ ਨਸ਼ਟ ਕਰਨਾ ਸਰਾਸਰ ਗਲਤ ਹੈ, ਸਰਾਸਰ ਬੇਅਦਬੀ ਹੈ। ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤਾਂ ਦੱਸ ਦਈਏ, ਪਟਿਆਲਾ ਪੁਲਿਸ ਦੇ ਵੱਲੋਂ ਕਾਰਵਾਈ ਵੀ ਕੀਤੀ ਗਈ ਹੈ। ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਖਿਲਾਫ FIR ਵੀ ਦਰਜ ਕੀਤੀ ਗਈ ਹੈ। ਉੱਥੇ ਹੀ ਡੀਨ ਅਕੈਡਮੀ, ਰਜਿਸਟਰਾਰ ਤੇ ਪ੍ਰਕਾਸ਼ਨ ਬਿਊਰੋ ਦੇ ਖਿਲਾਫ ਵੀ ਕਾਰਵਾਈ ਹੋਈ ਹੈ। ਯੂਨੀਵਰਸਿਟੀ ਦੇ ਜਿਹੜੇ ਅਧਿਕਾਰੀਆਂ ਦੇ ਵੱਲੋਂ ਇਸ ਨੂੰ ਦਫਨਾਇਆ ਗਿਆ ਸੀ। ਹਾਲਾਂਕਿ ਜਿਹੜਾ ਜਾਂਚ ਜਿਹੜੀ ਇਸ ਮਾਮਲੇ ਦੀ ਜਾਰੀ ਹੈ, ਜਿਵੇਂ ਹੀ ਕੋਈ ਅਧਿਕਾਰਤ ਬਿਆਨ ਇਸ ਮਾਮਲੇ ਨੂੰ ਲੈ ਕੇ ਆਵੇਗਾ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਤਾਂ ਦੱਸ ਦਈਏ ਕਿ ਵਿਦਿਆਰਥੀਆਂ ਦੇ ਵੱਲੋਂ ਰੱਜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਇਸ ਦੀ ਬੇਅਦਬੀ ਜਿਹੜੀ ਕੀਤੀ ਗਈ ਹੈ। ਤਾਂ ਵਿਦਿਆਰਥੀਆਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਖੜੇ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ। ਇਸ Mahan Kosh ਨੂੰ ਨਸ਼ਟ ਕਰਨ ਦਾ ਫੈਸਲਾ ਆਉਂਦਾ ਵਿਧਾਨ ਸਭਾ ਦੇ ਵੱਲੋਂ ਕਿ ਇਸ Mahan Kosh ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਡਿਸਟਰੋਏ ਕਰੇ। ਪੰਜਾਬੀ ਯੂਨੀਵਰਸਿਟੀ ਪਟਿਆਲਾ ਆਪਣੇ ਪ੍ਰੋਫੈਸਰਾਂ ਦੀ ਇੱਕ ਨਿਯੁਕਤੀ ਕਰਦੀ ਆ, ਇੱਕ ਕਮੇਟੀ ਬਣਦੀ ਆ। ਉਹ ਕਮੇਟੀ ਵੱਲੋਂ ਇਹ ਤਰਕ ਦਿੱਤਾ ਜਾਂਦਾਗਾ ਕਿ ਅਸੀਂ ਇਕੋ ਫ੍ਰੈਂਡਲੀ ਹੋਣ ਦੇ ਨਾਤੇ Mahan Kosh ਦੀਆਂ ਘੱਟ ਤੋਂ ਘੱਟ 15 ਤੋਂ 20 ਹਜ਼ਾਰ ਜਿਹੜੀਆਂ ਕਾਪੀਆਂ ਆ, ਉਹਨੂੰ ਅਸੀਂ ਮਿੱਟੀ ਦੇ ਖੱਡੇ ਪੱਟ ਕੇ ਉਹਦੇ ਵਿੱਚ ਸੁੱਟ ਕੇ, ਉੱਪਰ ਉਹਦੇ ਪਾਣੀ ਛੱਡ ਕੇ, ਗਾਲ ਕੇ, ਜਿਹੜਾ ਅਸੀਂ ਇਕੋ ਫ੍ਰੈਂਡਲੀ ਹੋਣ ਦਾ ਜਿਹੜਾ ਸੁਨੇਹਾ ਦੇ ਕੇ ਤਾਂ ਅਸੀਂ ਇਸ Mahan Kosh ਨੂੰ ਡਿਸਟਰੋਏ ਕਰਾਂਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਹ Mahan Kosh ਦੀਆਂ ਉਹ ਪੋਥੀਆਂ ਕਿ ਜਿਨ੍ਹਾਂ ਦੇ ਉੱਪਰੋਂ ਅਜੇ ਤੱਕ ਪਲਾਸਟਿਕ ਦਾ ਇਨਵਲਪ ਵੀ ਨਹੀਂ ਉਤਰਿਆ, ਉਸ ਢੇਰ ਦੇ ਵਿੱਚ ਅਸੀਂ ਇਸ ਖੱਡੇ ਦੇ ਵਿੱਚ ਇਸੇ ਤਰੀਕੇ ਦੇ ਨਾਲ ਬੰਦ Mahan Kosh ਦੀਆਂ ਪੋਥੀਆਂ ਨੂੰ ਸੁੱਟਿਆ ਗਿਆ। ਮੈਂ ਉਹਨਾਂ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਹ ਇਕੋ ਫ੍ਰੈਂਡਲੀ ਆ? ਕੀ ਇਹ ਪਾਣੀ ਦੇ ਵਿੱਚ ਗਲ ਜਾਏਗਾ? ਦੂਸਰੀ ਗੱਲ, ਇਹ Mahan Kosh ਕਿਸੇ ਵਾਸਤੇ ਕੋਸ਼ ਹੋ ਸਕਦਾ, ਕਿਸੇ ਵਾਸਤੇ ਪੁਸਤਕ ਹੋ ਸਕਦੀ ਆ, ਕਿਸੇ ਵਾਸਤੇ ਪੰਜਾਬੀ ਦੀ ਕਿਤਾਬ ਹੋ ਸਕਦੀ ਆ ਇਹ, ਪਰ ਸਾਡੇ ਵਾਸਤੇ ਧਾਰਮਿਕ ਪੋਥੀ ਆ।
ਉਹ ਕਿਵੇਂ ਕਿ ਇਸ Mahan Kosh ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੱਲੇ-ਕੱਲੇ ਸ਼ਬਦ ਦੀ ਐਂਟਰੀ, ਉਸ ਤੋਂ ਬਾਅਦ ਦਸਮ ਗ੍ਰੰਥ ਦੀ ਐਂਟਰੀ, ਉਸ ਤੋਂ ਬਾਅਦ ਸਰਬਲੋਹ ਗ੍ਰੰਥ ਦੀ ਐਂਟਰੀ ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸੈਕੰਡਰੀ ਸੋਰਸਸ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਆ, ਉਹਨਾਂ ਦੇ ਇੰਦਰਾਜ ਦੇ ਵਿੱਚ ਦਰਜ ਕੀਤੇ ਗਏ ਆ। ਪਰ ਪੰਜਾਬੀ ਯੂਨੀਵਰਸਿਟੀ ਦੇ ਵੱਲੋਂ, ਵਾਈਸ ਚਾਂਸਲਰ ਸਾਹਿਬ ਦੇ ਵੱਲੋਂ ਆਰਐਸਐਸ ਦੇ ਏਜੰਡੇ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੀ ਗੁਰਬਾਣੀ ਦੀ ਬੇਅਦਬੀ ਕੀਤੀ ਜਾ ਰਹੀ ਆ। ਆਹ ਤੁਹਾਡੇ ਸਾਹਮਣੇ ਟਰਾਲੀਆਂ ਦੇ ਰਾਹੀਂ ਲਿਆ ਕੇ, ਪੈਰਾਂ ਦੇ ਵਿੱਚ ਰੋਲ ਕੇ ਅਤੇ ਇਸ ਖੱਡੇ ਦੇ ਵਿੱਚ Mahan Kosh ਦੀਆਂ ਪੋਥੀਆਂ ਨੂੰ ਸੁੱਟ ਕੇ ਬੇਅਦਬੀ ਕੀਤੀ ਜਾਂਦੀ ਆ। ਮੈਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦਾ, ਸਰਕਾਰ ਦੇ ਕੋਲੋਂ ਮੰਗ ਕਰਦਾ ਕਿ ਜਿਨ੍ਹਾਂ ਅਧਿਕਾਰੀਆਂ ਦੀ ਇਹ ਸੋਚ ਸੀ ਜਾਂ ਜਿਨ੍ਹਾਂ ਅਧਿਕਾਰੀਆਂ ਨੇ ਫੈਸਲਾ ਲਿਆ ਕਿ Mahan Kosh ਦੀਆਂ ਪੋਥੀਆਂ ਨੂੰ ਇਸ ਤਰੀਕੇ ਦੇ ਨਾਲ ਮਿੱਟੀ ਪੁੱਟ ਕੇ ਖੱਡੇ ਦੇ ਵਿੱਚ ਸੁੱਟ ਕੇ ਖਤਮ ਕੀਤਾ ਜਾਵੇ, ਅਸੀਂ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਚਾਹੁੰਦੇ ਹਾਂ। ਅਸੀਂ ਉਹਨਾਂ ਦੇ ਅਸਤੀਫੇ ਚਾਹੁੰਦੇ ਹਾਂ ਕਿ ਉਹ ਅਧਿਕਾਰੀ, ਜਿਹੜੇ ਅਧਿਕਾਰੀ ਗੁਰਬਾਣੀ ਦੀ ਮਹੱਤਤਾ ਨਹੀਂ ਜਾਣਦੇ, ਉਹਨਾਂ ਨੂੰ ਸਿੱਖ ਸੈਂਟੀਮੈਂਟਲ ਦਾ ਨਹੀਂ ਪਤਾ, ਉਹ ਅਧਿਕਾਰੀ ਆਪਣੇ ਅਹੁਦਿਆਂ ਦੇ ਉੱਤੇ ਰਹਿਣ ਦੇ ਯੋਗ ਨਹੀਂ ਹਨ। ਉਹਨਾਂ ਨੂੰ ਅਹੁਦਿਆਂ ਦੇ ਉੱਤੋਂ ਬਰਖਾਸਤ ਕੀਤਾ ਜਾਵੇ ਅਤੇ ਇਸ ਧਾਰਮਿਕ ਪੋਥੀ ਨੂੰ ਇੱਕ ਵਿਧੀਵਤ ਤਰੀਕੇ ਦੇ ਨਾਲ, ਇੱਕ ਮਰਿਆਦਾ ਦੇ ਤਰੀਕੇ ਦੇ ਨਾਲ, ਗੁਰਬਾਣੀ ਦੇ ਪੱਖ ਤੋਂ ਸੋਚਦਿਆਂ ਹੋਇਆਂ ਇਸ ਨੂੰ ਇੱਕ ਵਿਧੀ ਵਿਧਾਨ ਦੇ ਨਾਲ ਜਿਹੜਾ ਆ ਉਹ ਡਿਸਟਰੋਏ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਢੇਰ ਦੇ ਵਿੱਚ ਅਸੀਂ ਇਸ ਖੱਡੇ ਦੇ ਵਿੱਚ ਇਸੇ ਤਰੀਕੇ ਦੇ ਨਾਲ ਬੰਦ Mahan Kosh ਦੀਆਂ ਪੋਥੀਆਂ ਨੂੰ ਸੁੱਟਿਆ ਗਿਆ। ਮੈਂ ਉਹਨਾਂ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਹ ਇਕੋ ਫ੍ਰੈਂਡਲੀ ਆ? ਕਿਸੇ ਵਾਸਤੇ ਪੁਸਤਕ ਹੋ ਸਕਦੀ ਆ, ਕਿਸੇ ਵਾਸਤੇ ਪੰਜਾਬੀ ਦੀ ਕਿਤਾਬ ਹੋ ਸਕਦੀ ਆ ਇਹ, ਪਰ ਸਾਡੇ ਵਾਸਤੇ ਧਾਰਮਿਕ ਪੋਥੀ ਆ।
ਖਬਰ ਇਸ ਸਮੇਂ ਤੁਹਾਡੇ ਨਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਸਾਂਝੀ ਕਰ ਰਹੇ ਹਾਂ। ਦੱਸ ਦਈਏ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਹਜ਼ਾਰਾਂ Mahan Kosh ਨੂੰ ਜ਼ਮੀਨ ਵਿੱਚ ਦਫਨਾਉਣ ਅਤੇ ਪਾਣੀ ਵਿੱਚ ਸੁੱਟਣ ਦੇ ਖਿਲਾਫ ਵਿਦਿਆਰਥੀਆਂ ਦਾ ਗੁੱਸਾ ਝਲਕਿਆ। ਵੱਡਾ ਹੰਗਾਮਾ, ਰੋਸ ਪ੍ਰਦਰਸ਼ਨ ਵਿਦਿਆਰਥੀਆਂ ਦੇ ਵੱਲੋਂ ਕੀਤਾ ਗਿਆ ਹੈ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਯੂਨੀਵਰਸਿਟੀ ਨੇ ਇਹਨਾਂ ਨੂੰ ਦਫਨਾ ਕੇ ਬੇਅਦਬੀ ਕੀਤੀ ਹੈ। ਵਿਦਿਆਰਥੀਆਂ ਅਨੁਸਾਰ Mahan Kosh ਵਿੱਚ ਗੁਰਬਾਣੀ ਤੇ ਸਿੱਖ ਧਰਮ ਨਾਲ ਸੰਬੰਧਿਤ ਸਮੱਗਰੀ ਹੈ, ਜਿਸ ਨੂੰ ਇਸ ਤਰੀਕੇ ਦੇ ਨਾਲ ਨਸ਼ਟ ਕਰਨਾ ਸਰਾਸਰ ਗਲਤ ਹੈ, ਸਰਾਸਰ ਬੇਅਦਬੀ ਹੈ। ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤਾਂ ਦੱਸ ਦਈਏ, ਪਟਿਆਲਾ ਪੁਲਿਸ ਦੇ ਵੱਲੋਂ ਕਾਰਵਾਈ ਵੀ ਕੀਤੀ ਗਈ ਹੈ। ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਖਿਲਾਫ FIR ਵੀ ਦਰਜ ਕੀਤੀ ਗਈ ਹੈ। ਉੱਥੇ ਹੀ ਡੀਨ ਅਕੈਡਮੀ, ਰਜਿਸਟਰਾਰ ਤੇ ਪ੍ਰਕਾਸ਼ਨ ਬਿਊਰੋ ਦੇ ਖਿਲਾਫ ਵੀ ਕਾਰਵਾਈ ਹੋਈ ਹੈ। ਯੂਨੀਵਰਸਿਟੀ ਦੇ ਜਿਹੜੇ ਅਧਿਕਾਰੀਆਂ ਦੇ ਵੱਲੋਂ ਇਸ ਨੂੰ ਦਫਨਾਇਆ ਗਿਆ ਸੀ। ਹਾਲਾਂਕਿ ਜਿਹੜਾ ਜਾਂਚ ਜਿਹੜੀ ਇਸ ਮਾਮਲੇ ਦੀ ਜਾਰੀ ਹੈ, ਜਿਵੇਂ ਹੀ ਕੋਈ ਅਧਿਕਾਰਤ ਬਿਆਨ ਇਸ ਮਾਮਲੇ ਨੂੰ ਲੈ ਕੇ ਆਵੇਗਾ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਤਾਂ ਦੱਸ ਦਈਏ ਕਿ ਵਿਦਿਆਰਥੀਆਂ ਦੇ ਵੱਲੋਂ ਰੱਜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਇਸ ਦੀ ਬੇਅਦਬੀ ਜਿਹੜੀ ਕੀਤੀ ਗਈ ਹੈ। ਤਾਂ ਵਿਦਿਆਰਥੀਆਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਖੜੇ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਹਾਰਟੀਕਲਚਰ ਡਿਪਾਰਟਮੈਂਟ ਦੇ ਵਿੱਚ, ਜਿੱਥੇ ਕਿ Bhai Kahan Singh Nabha ਜੀ ਵੱਲੋਂ ਲਿਖਤ Mahan Kosh ਦੀਆਂ ਪੋਥੀਆਂ ਦੀ ਵੱਡੇ ਪੱਧਰ ਤੇ ਬੇਅਦਬੀ ਕੀਤੀ ਜਾ ਰਹੀ ਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਜਦੋਂ ਇਹ Mahan Kosh ਦੇਖ ਕੇ ਲਿਖਿਆ ਜਾਂਦਾ ਆ, ਉਹਦੀਆਂ 65,000 ਐਂਟਰੀਆਂ ਦੇ ਵਿੱਚੋਂ 30 ਤੋਂ 35,000 ਐਂਟਰੀਆਂ ਦੀ ਗਲਤ ਐਂਟਰੀ ਕੀਤੀ ਜਾਂਦੀ ਆ। ਜਦੋਂ ਵਿਦਵਾਨਾਂ ਦੇ ਵੱਲੋਂ ਇਸ Mahan Kosh ਨੂੰ ਪੜ੍ਹਿਆ ਜਾਂਦਾ, ਦੇਖਿਆ ਜਾਂਦਾ, ਉਹਨਾਂ ਨੇ ਇਸ Mahan Kosh ਦੇ ਉੱਪਰ ਇਤਰਾਜ਼ ਜਤਾਇਆ। ਇਤਰਾਜ਼ ਜਤਾਉਣ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਇਸ Mahan Kosh ਦੀ ਵਿਕਰੀ ਦੇ ਉੱਪਰ ਰੋਕਥਾਮ ਲਗਾ ਦਿੱਤੀ ਗਈ। ਇਹ Mahan Kosh ਦਾ ਕੇਸ ਕੋਰਟ ਦੇ ਵਿੱਚ ਚਲਾ ਗਿਆ। ਅੱਜ ਕੁਝ ਸਮਾਂ ਪਹਿਲਾਂ ਇਸ Mahan Kosh ਨੂੰ ਨਸ਼ਟ ਕਰਨ ਦਾ ਫੈਸਲਾ ਆਉਂਦਾ ਵਿਧਾਨ ਸਭਾ ਦੇ ਵੱਲੋਂ ਕਿ ਇਸ Mahan Kosh ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਡਿਸਟਰੋਏ ਕਰੇ। ਪੰਜਾਬੀ ਯੂਨੀਵਰਸਿਟੀ ਪਟਿਆਲਾ ਆਪਣੇ ਪ੍ਰੋਫੈਸਰਾਂ ਦੀ ਇੱਕ ਨਿਯੁਕਤੀ ਕਰਦੀ ਆ, ਇੱਕ ਕਮੇਟੀ ਬਣਦੀ ਆ। ਉਹ ਕਮੇਟੀ ਵੱਲੋਂ ਇਹ ਤਰਕ ਦਿੱਤਾ ਜਾਂਦਾ ਗਾ ਕਿ ਅਸੀਂ ਇਕੋ ਫਰੈਂਡਲੀ ਹੋਣ ਦੇ ਨਾਤੇ Mahan Kosh ਦੀਆਂ ਘੱਟ ਤੋਂ ਘੱਟ 15 ਤੋਂ 20 ਹਜ਼ਾਰ ਜਿਹੜੀਆਂ ਕਾਪੀਆਂ ਆ, ਉਹਨੂੰ ਅਸੀਂ ਮਿੱਟੀ ਦੇ ਖੱਡੇ ਪੱਟ ਕੇ ਉਹਦੇ ਵਿੱਚ ਸੁੱਟ ਕੇ ਉੱਪਰ ਉਹਦੇ ਪਾਣੀ ਛੱਡ ਕੇ ਗਾਲ ਕੇ ਜਿਹੜਾ ਅਸੀਂ ਇਕੋ ਫਰੈਂਡਲੀ ਹੋਣ ਦਾ ਜਿਹੜਾ ਸੁਨੇਹਾ ਦੇ ਕੇ ਤਾਂ ਅਸੀਂ ਇਸ Mahan Kosh ਨੂੰ ਡਿਸਟਰੋਏ ਕਰਾਂਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਹ Mahan Kosh ਦੀਆਂ ਉਹ ਪੋਥੀਆਂ ਕਿ ਜਿਨ੍ਹਾਂ ਦੇ ਉੱਪਰੋਂ ਅਜੇ ਤੱਕ ਪਲਾਸਟਿਕ ਦਾ ਇਨਵਲਪ ਵੀ ਨਹੀਂ ਉਤਰਿਆ, ਉਸ ਢੇਰ ਦੇ ਵਿੱਚ ਅਸੀਂ ਇਸ ਖੱਡੇ ਦੇ ਵਿੱਚ ਇਸੇ ਤਰੀਕੇ ਦੇ ਨਾਲ ਬੰਦ Mahan Kosh ਦੀਆਂ ਪੋਥੀਆਂ ਨੂੰ ਸੁੱਟਿਆ ਗਿਆ। ਮੈਂ ਉਹਨਾਂ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਹ ਇਕੋ ਫਰੈਂਡਲੀ ਆ? ਕੀ ਇਹ ਪਾਣੀ ਦੇ ਵਿੱਚ ਗਲ ਜਾਏਗਾ? ਦੂਸਰੀ ਗੱਲ, ਇਹ Mahan Kosh ਕਿਸੇ ਵਾਸਤੇ ਕੋਸ਼ ਹੋ ਸਕਦਾ, ਕਿਸੇ ਵਾਸਤੇ ਪੁਸਤਕ ਹੋ ਸਕਦੀ ਆ, ਕਿਸੇ ਵਾਸਤੇ ਪੰਜਾਬੀ ਦੀ ਕਿਤਾਬ ਹੋ ਸਕਦੀ ਆ, ਇਹ ਪਰ ਸਾਡੇ ਵਾਸਤੇ ਧਾਰਮਿਕ ਪੋਥੀ ਆ। ਉਹ ਕਿਵੇਂ ਕਿ ਇਸ Mahan Kosh ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੱਲੇ ਕੱਲੇ ਸ਼ਬਦ ਦੀ ਐਂਟਰੀ, ਉਸ ਤੋਂ ਬਾਅਦ ਦਸਮ ਗ੍ਰੰਥ ਦੀ ਐਂਟਰੀ, ਉਸ ਤੋਂ ਬਾਅਦ ਸਰਬਲੋਹ ਗ੍ਰੰਥ ਦੀ ਐਂਟਰੀ ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸੈਕੰਡਰੀ ਸੋਰਸਸ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਆ, ਉਹਨਾਂ ਦੇ ਇੰਦਰਾਜ ਦੇ ਵਿੱਚ ਦਰਜ ਕੀਤੇ ਗਏ ਆ। ਪਰ ਪੰਜਾਬੀ ਯੂਨੀਵਰਸਿਟੀ ਦੇ ਵੱਲੋਂ, ਵਾਈਸ ਚਾਂਸਲਰ ਸਾਹਿਬ ਦੇ ਵੱਲੋਂ ਆਰਐਸਐਸ ਦੇ ਏਜੰਡੇ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੀ ਗੁਰਬਾਣੀ ਦੀ ਬੇਅਦਬੀ ਕੀਤੀ ਜਾ ਰਹੀ ਆ। ਆਹ ਤੁਹਾਡੇ ਸਾਹਮਣੇ ਟਰਾਲੀਆਂ ਦੇ ਰਾਹੀਂ ਲਿਆ ਕੇ ਪੈਰਾਂ ਦੇ ਵਿੱਚ ਰੋਲ ਕੇ ਅਤੇ ਇਸ ਖੱਡੇ ਦੇ ਵਿੱਚ Mahan Kosh ਦੀਆਂ ਪੋਥੀਆਂ ਨੂੰ ਸੁੱਟ ਕੇ ਬੇਅਦਬੀ ਕੀਤੀ ਜਾਂਦੀ ਆ। ਮੈਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦਾ, ਸਰਕਾਰ ਦੇ ਕੋਲੋਂ ਮੰਗ ਕਰਦਾ ਕਿ ਜਿਨ੍ਹਾਂ ਅਧਿਕਾਰੀਆਂ ਦੀ ਇਹ ਸੋਚ ਸੀ ਜਾਂ ਜਿਨ੍ਹਾਂ ਅਧਿਕਾਰੀਆਂ ਨੇ ਫੈਸਲਾ ਲਿਆ ਕਿ Mahan Kosh ਦੀਆਂ ਪੋਥੀਆਂ ਨੂੰ ਇਸ ਤਰੀਕੇ ਦੇ ਨਾਲ ਮਿੱਟੀ ਪੁੱਟ ਕੇ ਖੱਡੇ ਦੇ ਵਿੱਚ ਸੁੱਟ ਕੇ ਖਤਮ ਕੀਤਾ ਜਾਵੇ, ਅਸੀਂ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਚਾਹੁੰਦੇ ਹਾਂ। ਅਸੀਂ ਉਹਨਾਂ ਦੇ ਅਸਤੀਫੇ ਚਾਹੁੰਦੇ ਹਾਂ ਕਿ ਉਹ ਅਧਿਕਾਰੀ, ਜਿਹੜੇ ਅਧਿਕਾਰੀ ਗੁਰਬਾਣੀ ਦੀ ਮਹੱਤਤਾ ਨਹੀਂ ਜਾਣਦੇ, ਉਹਨਾਂ ਨੂੰ ਸਿੱਖ ਸੈਂਟੀਮੈਂਟਲ ਦਾ ਨਹੀਂ ਪਤਾ, ਉਹ ਅਧਿਕਾਰੀ ਆਪਣੇ ਅਹੁਦਿਆਂ ਦੇ ਉੱਤੇ ਰਹਿਣ ਦੇ ਯੋਗ ਨਹੀਂ ਹਨ। ਉਹਨਾਂ ਨੂੰ ਅਹੁਦਿਆਂ ਦੇ ਉੱਤੋਂ ਬਰਖਾਸਤ ਕੀਤਾ ਜਾਵੇ ਅਤੇ ਇਸ ਧਾਰਮਿਕ ਪੋਥੀ ਨੂੰ ਇੱਕ ਵਿਧੀਵਤ ਤਰੀਕੇ ਦੇ ਨਾਲ, ਇੱਕ ਮਰਿਆਦਾ ਦੇ ਤਰੀਕੇ ਦੇ ਨਾਲ, ਗੁਰਬਾਣੀ ਦੇ ਪੱਖ ਤੋਂ ਸੋਚਦਿਆਂ ਹੋਇਆਂ ਇਸ ਨੂੰ ਇੱਕ ਵਿਧੀ ਵਿਧਾਨ ਦੇ ਨਾਲ ਜਿਹੜਾ ਆ ਉਹ ਡਿਸਟਰੋਏ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਸ ਢੇਰ ਦੇ ਵਿੱਚ ਅਸੀਂ ਇਸ ਖੱਡੇ ਦੇ ਵਿੱਚ ਇਸੇ ਤਰੀਕੇ ਦੇ ਨਾਲ ਬੰਦ Mahan Kosh ਦੀਆਂ ਪੋਥੀਆਂ ਨੂੰ ਸੁੱਟਿਆ ਗਿਆ। ਮੈਂ ਉਹਨਾਂ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਹ ਇਕੋ ਫ੍ਰੈਂਡਲੀ ਆ? ਕਿਸੇ ਵਾਸਤੇ ਪੁਸਤਕ ਹੋ ਸਕਦੀ ਆ, ਕਿਸੇ ਵਾਸਤੇ ਪੰਜਾਬੀ ਦੀ ਕਿਤਾਬ ਹੋ ਸਕਦੀ ਆ ਇਹ, ਪਰ ਸਾਡੇ ਵਾਸਤੇ ਧਾਰਮਿਕ ਪੋਥੀ ਆ।
ਖਬਰ ਇਸ ਸਮੇਂ ਤੁਹਾਡੇ ਨਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਸਾਂਝੀ ਕਰ ਰਹੇ ਹਾਂ। ਦੱਸ ਦਈਏ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਹਜ਼ਾਰਾਂ Mahan Kosh ਨੂੰ ਜ਼ਮੀਨ ਵਿੱਚ ਦਫਨਾਉਣ ਅਤੇ ਪਾਣੀ ਵਿੱਚ ਸੁੱਟਣ ਦੇ ਖਿਲਾਫ ਵਿਦਿਆਰਥੀਆਂ ਦਾ ਗੁੱਸਾ ਝਲਕਿਆ ਹੈ। ਵੱਡਾ ਹੰਗਾਮਾ, ਰੋਸ ਪ੍ਰਦਰਸ਼ਨ ਵਿਦਿਆਰਥੀਆਂ ਦੇ ਵੱਲੋਂ ਕੀਤਾ ਗਿਆ ਹੈ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਯੂਨੀਵਰਸਿਟੀ ਨੇ ਇਹਨਾਂ ਨੂੰ ਦਫਨਾ ਕੇ ਬੇਅਦਬੀ ਕੀਤੀ ਹੈ। ਵਿਦਿਆਰਥੀਆਂ ਅਨੁਸਾਰ Mahan Kosh ਵਿੱਚ ਗੁਰਬਾਣੀ ਤੇ ਸਿੱਖ ਧਰਮ ਨਾਲ ਸੰਬੰਧਿਤ ਸਮੱਗਰੀ ਹੈ, ਜਿਸ ਨੂੰ ਇਸ ਤਰੀਕੇ ਦੇ ਨਾਲ ਨਸ਼ਟ ਕਰਨਾ ਸਰਾਸਰ ਗਲਤ ਹੈ, ਸਰਾਸਰ ਬੇਅਦਬੀ ਹੈ। ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤਾਂ ਦੱਸ ਦਈਏ, ਪਟਿਆਲਾ ਪੁਲਿਸ ਦੇ ਵੱਲੋਂ ਕਾਰਵਾਈ ਵੀ ਕੀਤੀ ਗਈ ਹੈ। ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਖਿਲਾਫ FIR ਵੀ ਦਰਜ ਕੀਤੀ ਗਈ ਹੈ। ਉੱਥੇ ਹੀ ਡੀਨ ਅਕੈਡਮੀ, ਰਜਿਸਟਰਾਰ ਤੇ ਪ੍ਰਕਾਸ਼ਨ ਬਿਊਰੋ ਦੇ ਖਿਲਾਫ ਵੀ ਕਾਰਵਾਈ ਹੋਈ ਹੈ। ਯੂਨੀਵਰਸਿਟੀ ਦੇ ਜਿਹੜੇ ਅਧਿਕਾਰੀਆਂ ਦੇ ਵੱਲੋਂ ਇਸ ਨੂੰ ਦਫਨਾਇਆ ਗਿਆ ਸੀ। ਹਾਲਾਂਕਿ ਜਿਹੜਾ ਜਾਂਚ ਜਿਹੜੀ ਇਸ ਮਾਮਲੇ ਦੀ ਜਾਰੀ ਹੈ, ਜਿਵੇਂ ਹੀ ਕੋਈ ਅਧਿਕਾਰਤ ਬਿਆਨ ਇਸ ਮਾਮਲੇ ਨੂੰ ਲੈ ਕੇ ਆਵੇਗਾ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਤਾਂ ਦੱਸ ਦਈਏ ਕਿ ਵਿਦਿਆਰਥੀਆਂ ਦੇ ਵੱਲੋਂ ਰੱਜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਇਸ ਦੀ ਬੇਅਦਬੀ ਜਿਹੜੀ ਕੀਤੀ ਗਈ ਹੈ। ਤਾਂ ਵਿਦਿਆਰਥੀਆਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਸ ਸਮੇਂ ਅਸੀਂ ਖੜੇ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਹਾਰਟੀਕਲਚਰ ਡਿਪਾਰਟਮੈਂਟ ਦੇ ਵਿੱਚ, ਜਿੱਥੇ ਕਿ Bhai Kahan Singh Nabha ਜੀ ਵੱਲੋਂ ਲਿਖਤ Mahan Kosh ਦੀਆਂ ਪੋਥੀਆਂ ਦੀ ਵੱਡੇ ਪੱਧਰ ਤੇ ਬੇਅਦਬੀ ਕੀਤੀ ਜਾ ਰਹੀ ਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਜਦੋਂ ਇਹ Mahan Kosh ਦੇਖ ਕੇ ਲਿਖਿਆ ਜਾਂਦਾ ਆ, ਉਹਦੀਆਂ 65,000 ਐਂਟਰੀਆਂ ਦੇ ਵਿੱਚੋਂ 30 ਤੋਂ 35,000 ਐਂਟਰੀਆਂ ਦੀ ਗਲਤ ਐਂਟਰੀ ਕੀਤੀ ਜਾਂਦੀ ਆ। ਜਦੋਂ ਵਿਦਵਾਨਾਂ ਦੇ ਵੱਲੋਂ ਇਸ Mahan Kosh ਨੂੰ ਪੜ੍ਹਿਆ ਜਾਂਦਾ, ਦੇਖਿਆ ਜਾਂਦਾ, ਉਹਨਾਂ ਨੇ ਇਸ Mahan Kosh ਦੇ ਉੱਪਰ ਇਤਰਾਜ਼ ਜਤਾਇਆ। ਇਤਰਾਜ਼ ਜਤਾਉਣ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਇਸ Mahan Kosh ਦੀ ਵਿਕਰੀ ਦੇ ਉੱਪਰ ਰੋਕਥਾਮ ਲਗਾ ਦਿੱਤੀ ਗਈ। ਇਹ Mahan Kosh ਦਾ ਕੇਸ ਕੋਰਟ ਦੇ ਵਿੱਚ ਚਲਾ ਗਿਆ। ਅੱਜ ਕੁਝ ਸਮਾਂ ਪਹਿਲਾਂ ਇਸ Mahan Kosh ਨੂੰ ਨਸ਼ਟ ਕਰਨ ਦਾ ਫੈਸਲਾ ਆਉਂਦਾ ਵਿਧਾਨ ਸਭਾ ਦੇ ਵੱਲੋਂ ਕਿ ਇਸ Mahan Kosh ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਡਿਸਟਰੋਏ ਕਰੇ। ਪੰਜਾਬੀ ਯੂਨੀਵਰਸਿਟੀ ਪਟਿਆਲਾ ਆਪਣੇ ਪ੍ਰੋਫੈਸਰਾਂ ਦੀ ਇੱਕ ਨਿਯੁਕਤੀ ਕਰਦੀ ਆ, ਇੱਕ ਕਮੇਟੀ ਬਣਦੀ ਆ। ਉਹ ਕਮੇਟੀ ਵੱਲੋਂ ਇਹ ਤਰਕ ਦਿੱਤਾ ਜਾਂਦਾ ਗਾ ਕਿ ਅਸੀਂ ਇਕੋ ਫ੍ਰੈਂਡਲੀ ਹੋਣ ਦੇ ਨਾਤੇ Mahan Kosh ਦੀਆਂ ਘੱਟ ਤੋਂ ਘੱਟ 15 ਤੋਂ 20 ਹਜ਼ਾਰ ਜਿਹੜੀਆਂ ਕਾਪੀਆਂ ਆ, ਉਹਨੂੰ ਅਸੀਂ ਮਿੱਟੀ ਦੇ ਖੱਡੇ ਪੱਟ ਕੇ, ਉਹਦੇ ਵਿੱਚ ਸੁੱਟ ਕੇ, ਉੱਪਰ ਉਹਦੇ ਪਾਣੀ ਛੱਡ ਕੇ, ਗਾਲ ਕੇ, ਜਿਹੜਾ ਅਸੀਂ ਇਕੋ ਫ੍ਰੈਂਡਲੀ ਹੋਣ ਦਾ ਜਿਹੜਾ ਸੁਨੇਹਾ ਦੇ ਕੇ ਤਾਂ ਅਸੀਂ ਇਸ Mahan Kosh ਨੂੰ ਡਿਸਟਰੋਏ ਕਰਾਂਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਹ Mahan Kosh ਦੀਆਂ ਉਹ ਪੋਥੀਆਂ ਕਿ ਜਿਨ੍ਹਾਂ ਦੇ ਉੱਪਰੋਂ ਅਜੇ ਤੱਕ ਪਲਾਸਟਿਕ ਦਾ ਇਨਵਲਪ ਵੀ ਨਹੀਂ ਉਤਰਿਆ, ਉਸ ਢੇਰ ਦੇ ਵਿੱਚ ਅਸੀਂ ਇਸ ਖੱਡੇ ਦੇ ਵਿੱਚ ਇਸੇ ਤਰੀਕੇ ਦੇ ਨਾਲ ਬੰਦ Mahan Kosh ਦੀਆਂ ਪੋਥੀਆਂ ਨੂੰ ਸੁੱਟਿਆ ਗਿਆ। ਮੈਂ ਉਹਨਾਂ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਹ ਇਕੋ ਫ੍ਰੈਂਡਲੀ ਆ? ਕੀ ਇਹ ਪਾਣੀ ਦੇ ਵਿੱਚ ਗਲ ਜਾਏਗਾ? ਦੂਸਰੀ ਗੱਲ, ਇਹ Mahan Kosh ਕਿਸੇ ਵਾਸਤੇ ਕੋਸ਼ ਹੋ ਸਕਦਾ, ਕਿਸੇ ਵਾਸਤੇ ਪੁਸਤਕ ਹੋ ਸਕਦੀ ਆ, ਕਿਸੇ ਵਾਸਤੇ ਪੰਜਾਬੀ ਦੀ ਕਿਤਾਬ ਹੋ ਸਕਦੀ ਆ, ਇਹ ਪਰ ਸਾਡੇ ਵਾਸਤੇ ਧਾਰਮਿਕ ਪੋਥੀ ਆ। ਉਹ ਕਿਵੇਂ ਕਿ ਇਸ Mahan Kosh ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੱਲੇ ਕੱਲੇ ਸ਼ਬਦ ਦੀ ਐਂਟਰੀ, ਉਸ ਤੋਂ ਬਾਅਦ ਦਸਮ ਗ੍ਰੰਥ ਦੀ ਐਂਟਰੀ, ਉਸ ਤੋਂ ਬਾਅਦ ਸਰਬਲੋਹ ਗ੍ਰੰਥ ਦੀ ਐਂਟਰੀ ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸੈਕੰਡਰੀ ਸੋਰਸਸ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਆ, ਉਹਨਾਂ ਦੇ ਇੰਦਰਾਜ ਦੇ ਵਿੱਚ ਦਰਜ ਕੀਤੇ ਗਏ ਆ। ਪਰ ਪੰਜਾਬੀ ਯੂਨੀਵਰਸਿਟੀ ਦੇ ਵੱਲੋਂ, ਵਾਈਸ ਚਾਂਸਲਰ ਸਾਹਿਬ ਦੇ ਵੱਲੋਂ ਆਰਐਸਐਸ ਦੇ ਏਜੰਡੇ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੀ ਗੁਰਬਾਣੀ ਦੀ ਬੇਅਦਬੀ ਕੀਤੀ ਜਾ ਰਹੀ ਆ। ਆਹ ਤੁਹਾਡੇ ਸਾਹਮਣੇ ਟਰਾਲੀਆਂ ਦੇ ਰਾਹੀਂ ਲਿਆ ਕੇ, ਪੈਰਾਂ ਦੇ ਵਿੱਚ ਰੋਲ ਕੇ ਅਤੇ ਇਸ ਖੱਡੇ ਦੇ ਵਿੱਚ Mahan Kosh ਦੀਆਂ ਪੋਥੀਆਂ ਨੂੰ ਸੁੱਟ ਕੇ ਬੇਅਦਬੀ ਕੀਤੀ ਜਾਂਦੀ ਆ। ਮੈਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦਾ, ਸਰਕਾਰ ਦੇ ਕੋਲੋਂ ਮੰਗ ਕਰਦਾ ਕਿ ਜਿਨ੍ਹਾਂ ਅਧਿਕਾਰੀਆਂ ਦੀ ਇਹ ਸੋਚ ਸੀ ਜਾਂ ਜਿਨ੍ਹਾਂ ਅਧਿਕਾਰੀਆਂ ਨੇ ਫੈਸਲਾ ਲਿਆ ਕਿ Mahan Kosh ਦੀਆਂ ਪੋਥੀਆਂ ਨੂੰ ਇਸ ਤਰੀਕੇ ਦੇ ਨਾਲ ਮਿੱਟੀ ਪੁੱਟ ਕੇ ਖੱਡੇ ਦੇ ਵਿੱਚ ਸੁੱਟ ਕੇ ਖਤਮ ਕੀਤਾ ਜਾਵੇ, ਅਸੀਂ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਚਾਹੁੰਦੇ ਹਾਂ। ਅਸੀਂ ਉਹਨਾਂ ਦੇ ਅਸਤੀਫੇ ਚਾਹੁੰਦੇ ਹਾਂ ਕਿ ਉਹ ਅਧਿਕਾਰੀ, ਜਿਹੜੇ ਅਧਿਕਾਰੀ ਗੁਰਬਾਣੀ ਦੀ ਮਹੱਤਤਾ ਨਹੀਂ ਜਾਣਦੇ, ਉਹਨਾਂ ਨੂੰ ਸਿੱਖ ਸੈਂਟੀਮੈਂਟਲ ਦਾ ਨਹੀਂ ਪਤਾ, ਉਹ ਅਧਿਕਾਰੀ ਆਪਣੇ ਅਹੁਦਿਆਂ ਦੇ ਉੱਤੇ ਰਹਿਣ ਦੇ ਯੋਗ ਨਹੀਂ ਹਨ। ਉਹਨਾਂ ਨੂੰ ਅਹੁਦਿਆਂ ਦੇ ਉੱਤੋਂ ਬਰਖਾਸਤ ਕੀਤਾ ਜਾਵੇ ਅਤੇ ਇਸ ਧਾਰਮਿਕ ਪੋਥੀ ਨੂੰ ਇੱਕ ਵਿਧੀਵਤ ਤਰੀਕੇ ਦੇ ਨਾਲ, ਇੱਕ ਮਰਿਆਦਾ ਦੇ ਤਰੀਕੇ ਦੇ ਨਾਲ, ਗੁਰਬਾਣੀ ਦੇ ਪੱਖ ਤੋਂ ਸੋਚਦਿਆਂ ਹੋਇਆਂ ਇਸ ਨੂੰ ਇੱਕ ਵਿਧੀ ਵਿਧਾਨ ਦੇ ਨਾਲ ਜਿਹੜਾ ਆ ਉਹ ਡਿਸਟਰੋਏ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਸ ਢੇਰ ਦੇ ਵਿੱਚ ਅਸੀਂ ਇਸ ਖੱਡੇ ਦੇ ਵਿੱਚ ਇਸੇ ਤਰੀਕੇ ਦੇ ਨਾਲ ਬੰਦ Mahan Kosh ਦੀਆਂ ਪੋਥੀਆਂ ਨੂੰ ਸੁੱਟਿਆ ਗਿਆ। ਮੈਂ ਉਹਨਾਂ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਹ ਇਕੋ ਫ੍ਰੈਂਡਲੀ ਆ? ਕਿਸੇ ਵਾਸਤੇ ਪੁਸਤਕ ਹੋ ਸਕਦੀ ਆ, ਕਿਸੇ ਵਾਸਤੇ ਪੰਜਾਬੀ ਦੀ ਕਿਤਾਬ ਹੋ ਸਕਦੀ ਆ, ਇਹ ਪਰ ਸਾਡੇ ਵਾਸਤੇ ਧਾਰਮਿਕ ਪੋਥੀ ਆ।
ਖਬਰ ਇਸ ਸਮੇਂ ਤੁਹਾਡੇ ਨਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਸਾਂਝੀ ਕਰ ਰਹੇ ਹਾਂ। ਦੱਸ ਦਈਏ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਹਜ਼ਾਰਾਂ Mahan Kosh ਨੂੰ ਜ਼ਮੀਨ ਵਿੱਚ ਦਫਨਾਉਣ ਅਤੇ ਪਾਣੀ ਵਿੱਚ ਸੁੱਟਣ ਦੇ ਖਿਲਾਫ ਵਿਦਿਆਰਥੀਆਂ ਦਾ ਗੁੱਸਾ ਝਲਕਿਆ ਹੈ। ਵੱਡਾ ਹੰਗਾਮਾ, ਰੋਸ ਪ੍ਰਦਰਸ਼ਨ ਵਿਦਿਆਰਥੀਆਂ ਦੇ ਵੱਲੋਂ ਕੀਤਾ ਗਿਆ ਹੈ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਯੂਨੀਵਰਸਿਟੀ ਨੇ ਇਹਨਾਂ ਨੂੰ ਦਫਨਾ ਕੇ ਬੇਅਦਬੀ ਕੀਤੀ ਹੈ। ਵਿਦਿਆਰਥੀਆਂ ਅਨੁਸਾਰ Mahan Kosh ਵਿੱਚ ਗੁਰਬਾਣੀ ਤੇ ਸਿੱਖ ਧਰਮ ਨਾਲ ਸੰਬੰਧਿਤ ਸਮੱਗਰੀ ਹੈ, ਜਿਸ ਨੂੰ ਇਸ ਤਰੀਕੇ ਦੇ ਨਾਲ ਨਸ਼ਟ ਕਰਨਾ ਸਰਾਸਰ ਗਲਤ ਹੈ, ਸਰਾਸਰ ਬੇਅਦਬੀ ਹੈ। ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤਾਂ ਦੱਸ ਦਈਏ, ਪਟਿਆਲਾ ਪੁਲਿਸ ਦੇ ਵੱਲੋਂ ਕਾਰਵਾਈ ਵੀ ਕੀਤੀ ਗਈ ਹੈ। ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਖਿਲਾਫ FIR ਵੀ ਦਰਜ ਕੀਤੀ ਗਈ ਹੈ। ਉੱਥੇ ਹੀ ਡੀਨ ਅਕੈਡਮੀ, ਰਜਿਸਟਰਾਰ ਤੇ ਪ੍ਰਕਾਸ਼ਨ ਬਿਊਰੋ ਦੇ ਖਿਲਾਫ ਵੀ ਕਾਰਵਾਈ ਹੋਈ ਹੈ। ਯੂਨੀਵਰਸਿਟੀ ਦੇ ਜਿਹੜੇ ਅਧਿਕਾਰੀਆਂ ਦੇ ਵੱਲੋਂ ਇਸ ਨੂੰ ਦਫਨਾਇਆ ਗਿਆ ਸੀ। ਹਾਲਾਂਕਿ ਜਿਹੜਾ ਜਾਂਚ ਜਿਹੜੀ ਇਸ ਮਾਮਲੇ ਦੀ ਜਾਰੀ ਹੈ, ਜਿਵੇਂ ਹੀ ਕੋਈ ਅਧਿਕਾਰਤ ਬਿਆਨ ਇਸ ਮਾਮਲੇ ਨੂੰ ਲੈ ਕੇ ਆਵੇਗਾ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਤਾਂ ਦੱਸ ਦਈਏ ਕਿ ਵਿਦਿਆਰਥੀਆਂ ਦੇ ਵੱਲੋਂ ਰੱਜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਇਸ ਦੀ ਬੇਅਦਬੀ ਜਿਹੜੀ ਕੀਤੀ ਗਈ ਹੈ। ਤਾਂ ਵਿਦਿਆਰਥੀਆਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ, ਤੁਸੀਂ ਖੁਦ ਹੀ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਸ ਸਮੇਂ ਅਸੀਂ ਖੜੇ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਹਾਰਟੀਕਲਚਰ ਡਿਪਾਰਟਮੈਂਟ ਦੇ ਵਿੱਚ, ਜਿੱਥੇ ਕਿ Bhai Kahan Singh Nabha ਜੀ ਵੱਲੋਂ ਲਿਖਤ Mahan Kosh ਦੀਆਂ ਪੋਥੀਆਂ ਦੀ ਵੱਡੇ ਪੱਧਰ ਤੇ ਬੇਅਦਬੀ ਕੀਤੀ ਜਾ ਰਹੀ ਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਜਦੋਂ ਇਹ Mahan Kosh ਦੇਖ ਕੇ ਲਿਖਿਆ ਜਾਂਦਾ ਆ, ਉਹਦੀਆਂ 65,000 ਐਂਟਰੀਆਂ ਦੇ ਵਿੱਚੋਂ 30 ਤੋਂ 35,000 ਐਂਟਰੀਆਂ ਦੀ ਗਲਤ ਐਂਟਰੀ ਕੀਤੀ ਜਾਂਦੀ ਆ। ਜਦੋਂ ਵਿਦਵਾਨਾਂ ਦੇ ਵੱਲੋਂ ਇਸ Mahan Kosh ਨੂੰ ਪੜ੍ਹਿਆ ਜਾਂਦਾ, ਦੇਖਿਆ ਜਾਂਦਾ, ਉਹਨਾਂ ਨੇ ਇਸ Mahan Kosh ਦੇ ਉੱਪਰ ਇਤਰਾਜ਼ ਜਤਾਇਆ। ਇਤਰਾਜ਼ ਜਤਾਉਣ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਇਸ Mahan Kosh ਦੀ ਵਿਕਰੀ ਦੇ ਉੱਪਰ ਰੋਕਥਾਮ ਲਗਾ ਦਿੱਤੀ ਗਈ। ਇਹ Mahan Kosh ਦਾ ਕੇਸ ਕੋਰਟ ਦੇ ਵਿੱਚ ਚਲਾ ਗਿਆ। ਅੱਜ ਕੁਝ ਸਮਾਂ ਪਹਿਲਾਂ ਇਸ Mahan Kosh ਨੂੰ ਨਸ਼ਟ ਕਰਨ ਦਾ ਫੈਸਲਾ ਆਉਂਦਾ ਵਿਧਾਨ ਸਭਾ ਦੇ ਵੱਲੋਂ ਕਿ ਇਸ Mahan Kosh ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਡਿਸਟਰੋਏ ਕਰੇ। ਪੰਜਾਬੀ ਯੂਨੀਵਰਸਿਟੀ ਪਟਿਆਲਾ ਆਪਣੇ ਪ੍ਰੋਫੈਸਰਾਂ ਦੀ ਇੱਕ ਨਿਯੁਕਤੀ ਕਰਦੀ ਆ, ਇੱਕ ਕਮੇਟੀ ਬਣਦੀ ਆ। ਉਹ ਕਮੇਟੀ ਵੱਲੋਂ ਇਹ ਤਰਕ ਦਿੱਤਾ ਜਾਂਦਾ ਗਾ ਕਿ ਅਸੀਂ ਇਕੋ ਫਰੈਂਡਲੀ ਹੋਣ ਦੇ ਨਾਤੇ Mahan Kosh ਦੀਆਂ ਘੱਟ ਤੋਂ ਘੱਟ 15 ਤੋਂ 20 ਹਜ਼ਾਰ ਜਿਹੜੀਆਂ ਕਾਪੀਆਂ ਆ, ਉਹਨੂੰ ਅਸੀਂ ਮਿੱਟੀ ਦੇ ਖੱਡੇ ਪੱਟ ਕੇ, ਉਹਦੇ ਵਿੱਚ ਸੁੱਟ ਕੇ, ਉੱਪਰ ਉਹਦੇ ਪਾਣੀ ਛੱਡ ਕੇ, ਗਾਲ ਕੇ, ਜਿਹੜਾ ਅਸੀਂ ਇਕੋ ਫਰੈਂਡਲੀ ਹੋਣ ਦਾ ਜਿਹੜਾ ਸੁਨੇਹਾ ਦੇ ਕੇ ਤਾਂ ਅਸੀਂ ਇਸ Mahan Kosh ਨੂੰ ਡਿਸਟਰੋਏ ਕਰਾਂਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਹ Mahan Kosh ਦੀਆਂ ਉਹ ਪੋਥੀਆਂ ਕਿ ਜਿਨ੍ਹਾਂ ਦੇ ਉੱਪਰੋਂ ਅਜੇ ਤੱਕ ਪਲਾਸਟਿਕ ਦਾ ਇਨਵਲਪ ਵੀ ਨਹੀਂ ਉਤਰਿਆ, ਉਸ ਢੇਰ ਦੇ ਵਿੱਚ ਅਸੀਂ ਇਸ ਖੱਡੇ ਦੇ ਵਿੱਚ ਇਸੇ ਤਰੀਕੇ ਦੇ ਨਾਲ ਬੰਦ Mahan Kosh ਦੀਆਂ ਪੋਥੀਆਂ ਨੂੰ ਸੁੱਟਿਆ ਗਿਆ। ਮੈਂ ਉਹਨਾਂ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ।